2 ਸਾਲ ਤੋਂ ਬਾਅਦ ਅੱਜ ਸਾਡੇ ਬੱਚੇ ਸਾਡੇ ਪੰਜਾਬ ਦੀ ਧਰਤੀ ਤੇ, ਆਪਣੇ ਗੁਰੂਆਂ ਦੀ ਧਰਤੀ ਤੇ ਪਹੁੰਚ ਰਹੇ ਆ। ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ। ਤੇ ਇਹ ਕਹਿਣਾ ਚਾਹੂੰਗੀ ਕਿ ਹੁਣ ਅੱਗੇ ਬਹੁਤ ਟਾਈਮ ਤੁਸੀਂ ਰੱਖ ਲਿਆ, ਹੁਣ ਇਸ ਤੋਂ ਬਾਅਦ ਇਹਨਾਂ ਦੀ ਛੇਤੀ ਛੇਤੀ ਜ਼ਮਾਨਤਾਂ ਕਰਵਾਈਆਂ ਜਾਣ, ਕੀਤੀਆਂ ਜਾਣ, ਇਹਨਾਂ ਨੂੰ ਘਰਾਂ 'ਚ ਭੇਜਿਆ ਜਾਏ ਤਾਂ ਜੋ ਪਰਿਵਾਰਾਂ 'ਚ ਜਾ ਕੇ ਆਪਣਾ ਕੰਮਕਾਜ ਵੇਖਣ।
ਇਹ ਜਿਹੜੀ ਐਨਐਸਏ ਲਗਾਈ ਗਈ ਸੀ, ਕਿੰਨੀ ਸਹੀ ਸੀ?
ਬਿਲਕੁਲ ਗਲਤ ਸੀ।
ਕਾਰਨ ਕੀ ਮੰਨ ਰਹੇ ਹੋ?
ਕਾਰਨ ਇਹੋ ਹੀ ਕਿ ਸਿੱਖਾਂ ਦੇ ਨਾਲ ਧੱਕਾ ਆ ਸਾਰੇ ਪਾਸੇ।
ਪਰ ਅੰਮ੍ਰਿਤਪਾਲ ਦਾ ਕਹਿੰਦੇ ਕਿ ਰੋਲ ਅਦਾ ਕਰਨ ਵਾਲਾ ਪਪਲਪ੍ਰੀਤ ਆ ਸਾਰਾ, ਇਹ ਹਰ ਜਗ੍ਹਾ ਦੇ ਉੱਪਰ ਨਾਲ ਖੜਦਾ ਰਿਹਾ, ਭਜਾਉਣ ਦੇ ਵਿੱਚ ਵੀ ਪਪਲਪ੍ਰੀਤ ਦਾ ਹੱਥ ਸੀ।
ਭਜਾਉਣ ਦੇ ਵਿੱਚ ਇਦਾਂ ਹੈ ਕਿ ਅੱਗੇ ਮੈਂ ਦੱਸਿਆ ਕਿ ਜਦੋਂ ਪੁਲਿਸ ਮਗਰ ਪੈ ਗਈ ਆ ਤੇ ਜੇ ਪੱਪਲ ਦੇ ਨਾਲ ਅੰਮ੍ਰਿਤਪਾਲ ਪੱਪਲਪ੍ਰੀਤ ਦੇ ਨਾਲ ਬੈਠਾ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਫਿਰ ਇਹਨਾਂ ਨੇ ਕਹਿਣਾ ਉਹਦਾ ਹੱਥ ਆ ਸਾਰਾ। ਇਸ ਕਰਕੇ ਵੀ ਜਦੋਂ ਇਹਨਾਂ ਨੇ ਨੈਟ ਬੰਦ ਕਰ ਦਿੱਤਾ, ਸਭ ਤੋਂ ਵੱਡੀ ਗੱਲ, ਤੇ ਫਿਰ ਇਹਨਾਂ ਵੀ ਆ ਕਿ ਪਤਾ ਨਹੀਂ ਇਹ ਕੀ ਕਰ ਸਕਦੀ ਸਰਕਾਰ ਸਾਡੇ ਨਾਲ। ਇਸ ਕਰਕੇ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਨੂੰ ਕਦੇ ਠਾਰ ਮਿਲੀ ਆ, ਉੱਥੇ ਰੁਕੇ ਆ। ਕੋਈ ਇੱਥੇ ਕੋਈ ਹੈ ਤੇ ਕੁਝ ਨਹੀਂ ਹੈਗਾ ਕਿ ਭਜਾ ਕੇ ਲੈ ਗਏ ਆ। ਹਰ ਕੋਈ ਇਨਸਾਨ ਇਦਾਂ ਕਰਦਾ, ਕੋਈ ਵੀ ਸਾਡੀ ਇਹਦੀ ਜਗ੍ਹਾ ਕੋਈ ਹੋਰ ਹੋਊਗਾ, ਉਹ ਨਹੀਂ ਇਦਾਂ ਕਰੂਗਾ। ਜਦੋਂ ਮਗਰ ਪੁਲਿਸ 80,000 ਫੌਜ ਲੱਗ ਜੇ ਮਗਰ, ਬਗੈਰ ਮਤਲਬ ਤੋਂ, ਬਿਨਾਂ ਕਸੂਰ, ਖਾਲੀ ਹਥਿਆਰਾਂ ਤੋਂ ਬਿਨਾਂ, ਉਹਨਾਂ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ, ਸਿਵਾਏ ਗਾਤਰਿਆਂ ਤੋਂ, ਤੇ ਫਿਰ ਉਹ ਕੀ ਕਰਨਗੇ? ਭੱਜਣਗੇ ਹੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਬਸ ਇਹੋ ਹੀ ਆ ਕਿ ਛੇਤੀ ਇਹਨਾਂ ਦੀ ਜ਼ਮਾਨਤ, ਪਤਾ ਹੀ ਹੈ ਜਿੰਨਾ ਕਿ ਇਹਨਾਂ ਨੂੰ ਕਸੂਰ ਸਾਰਾ ਪਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਬੇਕਸੂਰ ਆ ਤੇ ਇਹਨਾਂ ਦੀ ਜ਼ਮਾਨਤ ਕੀਤੀ ਕਰਵਾਈ ਜਾਵੇ।
ਅੰਮ੍ਰਿਤਪਾਲ ਸਿੰਘ ਦੇ ਸਾਥੀ ਪਪਲਪ੍ਰੀਤ ਸਿੰਘ ਤੇ ਐਨਐਸਏ ਹਟਾ ਕੇ ਅਜਨਾਲਾ ਦੀ ਅਦਾਲਤ ਦੇ ਵਿੱਚ ਅੱਜ ਉਸ ਨੂੰ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਨੂੰ ਪਪਲਪ੍ਰੀਤ ਦਾ 4 ਦਿਨਾਂ ਦਾ ਰਿਮਾਂਡ ਮਿਲ ਚੁੱਕਿਆ ਹੈ। ਪੰਜਾਬ ਪੁਲਿਸ ਨੇ ਅਦਾਲਤ ਤੋਂ 10 ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ 4 ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਪਪਲਪ੍ਰੀਤ ਸਿੰਘ ਦੇ ਵਕੀਲ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਪੰਜਾਬ ਪੁਲਿਸ ਦੇ ਕੋਲ ਜਾਂਚ ਵਿੱਚ ਕੁਝ ਵੀ ਨਹੀਂ ਹੈ। ਪੁਰਾਣੀਆਂ ਗੱਲਾਂ ਦੁਹਰਾ ਕੇ ਤੇ ਮੋਬਾਈਲ ਫੋਨ ਤੇ ਡੇਟਾ ਰਿਕਵਰ ਕਰਨ ਦੀ ਗੱਲ ਕਰਕੇ 4 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਨੇ ਅਜਨਾਲਾ ਥਾਣੇ ਦੇ ਉੱਪਰ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸਮੇਤ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਉੱਪਰ ਐਨਐਸਏ ਲਗਾਈ ਗਈ ਸੀ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਤੇ ਲਗਾਇਆ ਗਿਆ ਐਨਐਸਏ 22 ਅਪ੍ਰੈਲ ਨੂੰ ਖਤਮ ਹੋ ਰਿਹਾ ਹੈ, ਜਿਸ ਤੋਂ ਬਾਅਦ ਹੁਣ ਕਿਆਸਰਾਈਆਂ ਅਜਿਹੀਆਂ ਲਗਾਈਆਂ ਜਾ ਰਹੀਆਂ ਹਨ ਕਿ 12 ਅਪ੍ਰੈਲ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਅੰਮ੍ਰਿਤਸਰ ਵੀ ਲਿਆਂਦਾ ਜਾ ਸਕਦਾ ਹੈ।
ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਵੀ ਇੱਥੇ ਆ ਜਾਣਗੇ ਨੇੜੇ, ਸਾਨੂੰ ਬੜਾ ਮੁਸ਼ਕਿਲ ਹੀ ਏਡੀ ਦੂਰ ਜਾਣ ਦੀ।
ਤੇ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਕੋਈ ਐਡਾ ਵੱਡਾ ਇਸ਼ੂ ਨਹੀਂ ਜਿੱਦਾਂ ਦੇ ਇਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਪਰ ਵੀ ਅਸੀਂ ਹੁਣ ਗਾਂਹ ਬੇਨਤੀ ਕਰਦੇ ਹਾਂ ਵੀ ਛੱਡਣਾ ਜ਼ਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ।
ਪਰ ਲੱਗਦਾ ਨਹੀਂ ਕਾਫੀ ਸਮੇਂ ਪਹਿਲਾਂ ਇਹ ਕਦਮ ਚੁੱਕ ਲੈਣਾ ਚਾਹੀਦਾ ਸਰਕਾਰ ਨੂੰ?
ਹਾਂਜੀ, ਬਿਲਕੁਲ, ਇਹ ਤੇ ਮੈਂ ਤੁਹਾਨੂੰ ਦੱਸ ਰਹੇ ਹਾਂ ਵੀ ਸਰਾਸਰ ਸਾਡੇ ਨਾਲ ਧੱਕਾ ਹੋਇਆ ਵਾ, ਪੰਜਾਬ ਦਾ ਨੌਜਵਾਨਾਂ ਸਾਡੇ ਨਾਲ ਧੱਕਾ ਹੋਇਆ ਹੈ।
ਅਜਨਾਲੇ ਥਾਣੇ ਦੇ ਵਾਕਿਆ ਦੀ ਗੱਲ ਕਰੀਏ ਤਾਂ ਉਸ ਦਿਨ ਦੇ ਵੀ ਮਤਲਬ ਅੰਮ੍ਰਿਤਪਾਲ ਜੀ ਦੇ ਨਾਲ ਜਿਹੜਾ ਵਾਕਿਆ ਆ, ਇਹ ਪਪਲਪ੍ਰੀਤ ਜੀ ਨਾਲ ਹੀ ਉਹਨਾਂ ਦੇ।
ਵੇਖੋ ਜੀ, ਮੈਂ ਇਸ ਗੱਲ ਨੂੰ ਪਹਿਲਾਂ ਕਬੂਲ ਚੁੱਕਾ, ਮੈਂ ਟੀਵੀ ਡਿਬੇਟ 'ਚ ਵੀ ਇਹ ਗੱਲ ਕਬੂਲੀ ਆ ਵੀ ਠੀਕ ਆ, ਅਜਨਾਲੇ ਉਹ ਥਾਣੇ ਆਏ, ਉਹ ਐਡਾ ਵੱਡਾ ਇਸ਼ੂ ਨਹੀਂ ਜਿੱਡਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ। ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ 'ਚ, ਉੱਥੇ ਕਿਸੇ ਤੇ ਐਨਐਸਏ ਲੱਗੀ ਹੈ ਕੀ? ਇਹਨਾਂ ਮੁੰਡਿਆਂ ਤੇ ਕਿਉਂ, ਇਹਨਾਂ ਨੌਜਵਾਨਾਂ ਤੇ ਕਿਉਂ ਲੱਗੀ ਹੈ? ਤੇ ਕੋਈ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ, ਖੋਹ ਨਹੀਂ, ਕੋਈ ਹਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋਲ ਆਇਆ ਹੋਵੇ। ਨਜਾਇਜ਼ ਕੀਤੀ ਗਈ ਹੈ ਬਿਲਕੁਲ।
ਕਾਰਨ ਕੀ ਸਮਝਦੇ ਹੋ?
ਅਸੀਂ ਤੇ ਕਾਰਨ ਇਹ ਸਮਝਦੇ ਹਾਂ ਵੀ ਸਿਰਫ ਇਹਨਾਂ ਨੂੰ ਇਹ ਦਿਸ ਰਿਹਾ ਹੈ ਕਿ ਜਿੱਦਾਂ ਚੱਲ ਰਹੇ ਅੰਮ੍ਰਿਤਪਾਲ ਸਿੰਘ, ਜੇ ਇੱਕ ਸਾਲ ਹੋਰ ਚੱਲ ਗਏ ਤੇ ਸਾਡੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਜੋ ਖਿਸਕ ਰਹੀ ਸੀ, ਨੌਜਵਾਨ ਧੜਾ ਧੜ ਉਹਨਾਂ ਨਾਲ ਜੁੜ ਰਹੇ ਸੀ, ਪਰ ਇਹ ਗੱਲ ਇਹਨਾਂ ਨੂੰ ਵਹਿਮ ਆ ਕਿ ਇਹਨੂੰ ਅੰਦਰ ਕਰਕੇ ਤੇ ਅਸੀਂ ਹੋਰ ਕੁਝ ਪ੍ਰਾਪਤੀ ਕਰ ਜਾਂਗੇ। ਇਹ ਉਹਨਾਂ ਦੇ ਉਲਟ ਜਾ ਰਿਹਾ। ਮੈਂ ਇਹੋ ਬੇਨਤੀਆਂ ਸਰਕਾਰਾਂ ਨੂੰ ਕਰਦਾ ਕਿ ਜੇ ਤੁਸੀਂ ਇਹਨੂੰ ਨਾ ਭੇਜਦੇ ਤੇ ਪਰਿਵਾਰ ਨੂੰ ਵਿਸਾਖੀ ਦੇ ਅੰਦਰ ਨਾ ਭੇਜਦੇ ਤੇ ਕਦੀ ਅੰਮ੍ਰਿਤਪਾਲ ਸਿੰਘ ਨਾ ਐਮਪੀ ਖਲੋਣਾ ਸੀ, ਨਾ ਬਣਨਾ।
ਲੱਗਦਾ ਹੁਣ ਪਾਰਟੀ ਬਣਾਈ।
ਹੋ ਸਕਦਾ ਕਿ ਜੇ ਇਹ ਵਤੀਰਾ ਸਰਕਾਰਾਂ ਰੱਖਿਆ ਤੇ 27 ਦੇ ਵਿੱਚ ਮੁੱਖ ਮੰਤਰੀ ਪੰਜਾਬ ਹੋਣਗੇ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਅਜੇ ਵੀ ਸਮਝ ਜੋ, ਨਾ ਇਹੋ ਜਿਹਾ ਵਿਤਕਰਾ ਕਰੋ, ਕਿਉਂਕਿ ਸਿਆਸਤ ਆਪਾਂ ਵਧੀਆ ਕਰੀਏ ਜਿਹਦੇ ਤੇ ਕੋਈ ਜਾਇਜ਼ ਹੋਵੇ, ਸਜ਼ਾ ਮਿਲਣੀ ਚਾਹੀਦੀ ਆ ਜਿੰਨੀ ਗਲਤੀ ਹੋਏ, ਕਿਉਂਕਿ ਲੋੜ ਤੋਂ ਵੱਧ ਵੀ ਜਿਹੜੀ ਸਜ਼ਾ ਉਹ ਗਲਤ ਆ।
ਸਿੱਖਾਂ ਦੀ ਗੱਲ ਕਰੀਏ ਤਾਂ ਲੱਗਦਾ ਇਹ ਸਿੱਖਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ?
ਇਹ ਵੇਖੋ ਜੀ, ਤੁਹਾਨੂੰ ਪਹਿਲੇ ਬੇਟਾ ਪਤਾ ਵਾ, ਤੂੰ ਸਿੱਖ ਆ, ਸਿੱਖਾਂ ਦਾ ਵਿਤਕਰਾ ਸ਼ੁਰੂ ਤੋਂ ਹੋ ਰਿਹਾ, ਇਹ ਕੋਈ ਅੱਜ ਨਵੀਂ ਗੱਲ ਨਹੀਂ ਗੀ, ਸ਼ੁਰੂ ਤੋਂ ਹੋ ਰਿਹਾ। ਹਾਂ।
ਕੌਣ ਹੈ?
ਮੇਰੇ ਪਤੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਗੱਲਬਾਤ ਹੁੰਦੀ ਰਹੀ ਤੁਹਾਡੀ ਪਪਲਪ੍ਰੀਤ ਨਾਲ ਜੀ?
ਹਾਂਜੀ, ਹਫ਼ਤੇ 'ਚ ਦੋ ਵਾਰ ਗੱਲ ਹੁੰਦੀ ਸੀ। ਹਾਂਜੀ।
ਪਰ ਜਿਹੜੀ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਕਿੰਨਾ ਸਹੀ ਸੀ? ਕੀ ਬੈਕਗ੍ਰਾਉਂਡ ਸੀ ਪਪਲਪ੍ਰੀਤ?
ਜੀ, ਪਪਲਪ੍ਰੀਤ ਇੱਕ ਪੇਸ਼ੇ ਵਜੋਂ ਪੱਤਰਕਾਰ ਸੀ ਤੇ ਇੱਕ ਜੋ ਨਸ਼ਾ ਬੰਦ ਕਰਾਉਂਦੇ ਸੀ, ਤੇ ਭਾਈ ਸਾਹਿਬ ਜਦੋਂ ਆਏ ਉਹਨਾਂ ਦੇ ਨਾਲ ਅੰਮ੍ਰਿਤ ਛਕਾਉਂਦੇ ਸੀ, ਜੋ ਉਹਨਾਂ ਦੇ ਨਾਲ ਜਾਂਦੇ ਸੀ।
ਬਸ ਇੰਨਾ ਹੀ ਆ ਉਹਨਾਂ ਦਾ।
ਪਰ ਕਹਿੰਦੇ ਕਿ ਪਪਲਪ੍ਰੀਤ ਦੇ ਵੱਲੋਂ ਰੋਲ ਅਦਾ ਕੀਤਾ ਗਿਆ ਸੀ ਭਾਈ ਅਮਰਪਾਲ ਭਜਾਉਣ ਦੇ ਵਿੱਚ, ਕਿਤੇ ਨਾਮ ਦੇ ਵਿੱਚ।
ਵੇਖੋ ਜੀ, ਜੇ ਕੋਈ ਉਹਨਾਂ ਦਾ ਇਨਕਾਊਂਟਰ ਕਰ ਦਿੰਦਾ, ਉਹਨਾਂ ਨੂੰ ਖਤਮ ਕਰ ਦਿੰਦਾ, ਉਹਦੇ ਨਾਲੋਂ ਆਪਣਾ ਸੇਫ ਹੋਣਾ ਜ਼ਰੂਰੀ ਆ ਕਿ ਆਪਣਾ ਬਚਾਅ ਕੀਤਾ ਵਾ ਤੇ ਉਹ ਵਧੀਆ ਹੀ ਆ ਕਿ ਆਪਣਾ ਬਚਾਅ ਕੀਤਾ ਤੇ ਅੱਜ ਭਾਈ ਸਾਹਿਬ ਸਾਰੇ ਸਿੰਘ ਜਿਹੜੇ ਸਾਡੇ 'ਚ ਮੌਜੂਦ ਆ, ਇਹ ਉਸ ਟਾਈਮ ਤੇ ਕੁਝ ਵੀ ਕਰ ਸਕਦੇ ਸੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਵੇਖੋ ਜੀ, ਜੋ ਕੁਛ ਹੈ ਗਲਤੀ ਆ, ਅਸੀਂ ਤਾਂ ਕਵਾਂਗੇ ਕਿ ਉਹਨਾਂ ਨੂੰ ਰਿਹਾ ਕਰੋ। ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਕਿ ਜਿਵੇਂ ਅਸੀਂ 2 ਸਾਲ ਉੱਥੇ ਲਾ ਦਈਏ, ਹੁਣ ਵੀ ਇਸ ਤਰ੍ਹਾਂ ਉਹਨਾਂ ਨੂੰ ਹਊਆ ਬਣਾਇਆ ਜਾ ਰਿਹਾ। ਹਾਂਜੀ।
ਕਿੰਨੇ ਵਜੇ ਕੋਰਟ 'ਚ ਲਿਆਂਦਾ ਜਾ ਰਿਹਾ, ਕੋਈ ਗੱਲਬਾਤ?
ਨਹੀਂ, ਸਾਨੂੰ ਹਲੇ ਤੱਕ ਕੋਈ ਪਤਾ ਨਹੀਂ। ਅਸੀਂ ਤੇ ਆਪਣੇ ਟਾਈਮ ਨਾਲ ਆ ਗਏ ਸੀ ਕਿ ਜਦੋਂ ਵੀ ਕਰਨਗੇ ਸਾਰਾ ਦਿਨ ਚ, ਉਦੋਂ ਅਸੀਂ ਦੇਖ ਕੇ ਜਾਵਾਂਗੇ। ਹਾਂਜੀ।
ਸਾਰਾ ਜੀ ਅੱਜ ਪੇਸ਼ ਕੀਤਾ ਜਾ ਰਿਹਾ ਪਪਲਪ੍ਰੀਤ ਸਿੰਘ ਜੀ ਨੂੰ।
ਦੇਖੋ, ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ। ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ, ਇੱਕ ਕੌਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ, ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ, ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ, ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ। ਪਰ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ 9-10 ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ। ਹੁਣ ਇੱਕ ਬਾਘੇ ਪੁਰਾਣੇ ਪਰਚਾ ਦਰਜ ਹੋਇਆ ਹੈ, ਜਿਸ ਚ ਕਿਹਾ ਹੇਟ ਸਪੀਚ। ਯਾਰ, ਹੇਟ ਸਪੀਚ ਤਾਂ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਬੋਲ ਰਹੀ ਹੈ। ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ। ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ, ਅਸੀਂ ਅੱਤਵਾਦੀ ਨਹੀਂ, ਅਸੀਂ ਇਹ ਸਟੇਟ ਦੇ ਨਾਲ ਖੜੇ ਆ, ਸਟੇਟ ਨਾਲ ਧੱਕਾ ਆਇਆ, ਅਸੀਂ ਕੁਐਸਚਨ ਪੁੱਟ ਕਰਦੇ ਆ। ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆ। ਗੱਲ ਤਾਂ ਇੰਨੀ ਕੁ ਹੀ ਹੈ, ਤੋ ਐਸੀ ਗੱਲ ਨਹੀਂ, ਨਾ ਕੋਈ ਰਿਕਵਰੀ ਹੈ ਨਾ ਕੁਛ ਹੈ, ਇੱਕ ਸਟੇਟ ਦਾ ਇੱਕ ਹਊਆ ਬਣਾਇਆ।
ਪਹਿਲੇ ਵੀ ਜਿਹੜੇ ਉਹਦੇ ਸਾਥੀ ਪੇਸ਼ ਕੀਤੇ ਗਏ ਅਮ੍ਰਿਤਪਾਲ ਸਿੰਘ ਜੀ ਜਾਂ ਪਪਲਪ੍ਰੀਤ ਨੂੰ ਅੱਜ ਕੀਤਾ ਹੈ ਨਾ, ਇਹਨਾਂ ਪਹਿਲੀ ਕੋਈ ਰਿਕਵਰੀ ਹੋਈ ਜੀ ਇਹਨਾਂ ਕੋਲੋਂ?
ਕੁਛ ਵੀ ਰਿਕਵਰੀ ਨਹੀਂ ਹੋਈ। ਉਸ ਦਿਨ ਇੱਕ ਦਿਨ ਡੀਐਸਪੀ ਨੇ ਇੱਕ ਫੋਟੋ ਦਿਖਾਈ ਸੀ ਕਿ ਉਹ ਫੋਟੋ ਦੇ ਵਿੱਚ ਭਾਈ ਪੱਪਲਪ੍ਰੀਤ ਦਾ ਤਿੰਨ ਚਾਰ ਬੰਦੇ ਖੜੇ ਨੇ, ਤੇ ਬੜੀ ਇੱਕ ਮੈਂ ਕੋਈ ਸਟੇਟ ਕੋਲ ਨਲਾਇਕੀ ਵਾਲੀ ਗੱਲ ਹੈ। ਫੋਟੋ ਤਾਂ Facebook ਦੀ ਕੁਛ ਨਹੀਂ।